ਨਹੀਂ, ਇਹੀ ਪਸੰਦ ਕਰ ਦੋ ਬਾਈ ਜੇ ਆਪਾਂ ਲਾ ਕੇ ਚੱਲੀਏ।
ਬਸ ਵੀਰੇ ਗਰਾਰੀ ਸੀਗੀ ਬੰਦੇ ਦੀ, ਕਹਿੰਦਾ ਲੈਣਾ ਤਾਂ ਇਹੀ ਲੈਣਾ।
ਕਿ ਚਲੋ ਵੀਡੀਓ ਦੇਖ ਕੇ ਆਏ, ਠੀਕ ਆ, ਜਿਹੜਾ ਵੀਡੀਓ 'ਚ ਦਿਖਾਇਆ ਹੋਇਆ ਸੀ ਉਹ ਤੋਂ ਵੱਧ ਕੇ ਨਿਕਲਿਆ ਬਾਈ।
ਹਾਂਜੀ ਵੀਰੇ, ਉਦੋਂ ਵੀਰੇ ਵੱਧ ਕੇ ਨਿਕਲਿਆਗਾ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਖੜੇ ਆਂਗੇ ਹੰਡਾਇਆ Trecter ਸੇਲ ਪਰਚੇਜ ਤੇ। ਤੇ ਬਾਈ ਜਿੱਥੇ ਬਾਈਆਂ ਦਾ ਬੜਾ ਘੈਂਟ ਕੰਮ ਆ, ਬਾਈਆਂ ਨੇ ਇੱਥੋਂ ਸੇਲ ਕਰਿਆ ਇਹਨਾਂ ਬਾਈਆਂ ਨੇ ਤੇ ਇਹਨਾਂ ਨੇ ਖਰੀਦਿਆਗਾ। ਤੇ ਬਾਈ ਜੀ ਬਾਈਆਂ ਤੋਂ ਰਿਵਿਊ ਲੈਣੇ ਆਗੇ ਵੀ ਕਿੱਦਾਂ ਦਾ ਲੱਗਿਆ ਬਾਈਆਂ ਦਾ ਕੰਮ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਵੀਰੇ।
ਠੀਕ ਹੈ ਜੀ। ਕਿੱਦਾਂ ਲੱਗਿਆ ਬਾਈਆਂ ਦਾ ਕੰਮ ਪਹਿਲਾਂ ਸਭ ਤੋਂ ਪਹਿਲਾਂ?
ਬਾਈਆਂ ਦਾ ਕੰਮ ਵੀਰੇ ਬਹੁਤ ਵਧੀਆ ਲੱਗਿਆ, ਇੱਕ ਨੰਬਰ ਕੰਮ ਆ ਬਾਈਆਂ ਦਾ।
ਠੀਕ ਹੈ, ਖੂਬੀਆਂ ਦਿਖਾਈਏ ਬਈ Trecter ਦੇ ਹੁਣ ਬਾਈ
ਮੈਂ ਕਹਿੰਦਾ ਖੂਬੀਆਂ ਵੀਰੇ ਸਰੀ ਗੱਲਬਾਤ ਆ।
ਕਿ ਬਾਈ Trecter 'ਚ ਹੁਣ ਜੇ ਆਪਾਂ ਲਾ ਕੇ ਚੱਲੀਏ ਸਟਾਰਟਿੰਗ 'ਚ, ਤੁਸੀਂ ਕੰਪਨੀ 'ਚ ਵੀ ਜਾਓਗੇ ਨਾ, ਏਜੰਸੀ 'ਚੋਂ ਜਿੱਥੋਂ Trecter ਮਿਲਦੇ ਨੇ, ਕਿ ਜਿਵੇਂ ਆਪਾਂ ਕਹੀਏ ਨਵਾਂ ਜਮਾ ਨਵੇਂ, ਠੀਕ ਹੈ ਜੀ।
ਹਾਂਜੀ ਵੀਰੇ,
ਤੇ ਹੁਣ ਇਹ 'ਚ ਤੁਸੀਂ ਕੀ ਕੁਝ ਦੇਖਿਆ ਬਾਈ ਜੀ?
ਇਹਦੇ ਵਿੱਚ ਵੀਰੇ Trecter ਆ ਜਿਹੜਾ ਇਹ ਸਾਰਾ ਓਰੀਜਨਲ ਆ A to Z ਕਦਾ
ਠੀਕ ਹੈ ਜੀ। ਹੁਣ ਆਪਾਂ 24 ਮਾਡਲ ਕਹੀਏ, ਕਹਿੰਦੇ 24 ਮਾਡਲ ਦੀ ਸੋਧ ਤਾਂ ਬਦਲਾ ਦੀ ਨਾ।
ਇਹਨੂੰ। ਹਾਂ ਹਾਂ ਵੀਰੇ, ਸੋ ਬਦਲ ਗਈ, ਲਾ ਲਓ ਵੀ 24 ਮਾਡਲ ਮੰਨੋ।
ਠੀਕ ਹੈ, ਠੀਕ ਆ,
ਇਹਦੇ ਵਿੱਚ ਜਿਹੜੀਆਂ ਖੂਬੀਆਂ ਨੇ ਵੀਰੇ, ਵੀ ਆਹ ਚੀਜ਼ਾਂ ਤੋਂ ਰੰਗ ਪੇਂਟ ਆ, ਆਹ ਚੀਜ਼ਾਂ ਤੋਂ ਵੀਰੇ ਸਾਰਾ ਉੱਕਣ ਹੀ ਪਿਆ, ਸਾਰਾ ਸੀਲਡ ਜਿਵੇਂ ਏਜੰਸੀ ਚੋਂ ਹੁੰਦਾ
ਹਾਂਜੀ, ਠੀਕ ਹੈ। ਜਿਵੇਂ ਦਾ ਹੈਗਾ ਏਜੰਸੀ 'ਚ ਆਉਂਦਾ ਗਾ।
ਲੀਵਰ ਸਟicker ਦੇਖ ਲਾ ਤੂੰ।
ਵੀਰੇ। ਆਹ ਲੀਵਰ ਤੇ ਸਟicker ਹੁੰਦੇ ਨੇ ਵੀਰੇ ਜਿਹੜੇ ਸਾਰੇ, ਇਹ ਉਵੇਂ ਹੀ ਨੇਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਵੀਰੇ, ਓਕੇ ਆ ਵੀਰੇ ਬਿਲਕੁਲ।
ਤੇ ਕੰਮ ਓਕੇ ਦੀ ਗੱਲ ਆ ਗਈ।
ਆਹ ਲੀਵਰਾਂ ਤੋਂ ਆਹ ਦੇਖੋ, ਆਹ ਸਾਰਾ ਨਾ ਉਵੇਂ ਹੀ ਹੈਗਾ ਵੀਰੇ।
ਠੀਕ ਹੈ ਜੀ। ਤੇ ਇੰਜਨ ਗੇਅਰ ਬਈ ਲੱਗ ਚੱਲੀਏ, ਇੰਜਨ ਗੇਅਰ ਤਾਂ ਕਹਿੰਦੇ ਲੋੜ ਹੀ ਨਾ।
ਇੰਜਨ ਗੇਅਰ ਦਾ ਵੀਰੇ ਓਕੇ ਆ ਵੀਰੇ ਬਿਲਕੁਲ। ਨਾਲ ਦੇ ਟਾਇਰ ਨੇ ਵੀਰੇ ਮਾਰਕਿਆਂ ਦੇ ਨੇਗੇ ਨਾਲ ਦੇ।
ਠੀਕ ਹੈ ਜੀ, ਠੀਕ ਹੈ ਜੀ। ਨਾਲ ਦੇ ਮਾਰਕਾਂ ਵਾਲੇ ਟਾਇਰ ਨੇਗੇ। ਤੇ ਜਿਵੇਂ ਬਈ ਲਾ ਲਈਏ ਕਿੰਨੇ ਘੰਟੇ ਚੱਲੇ ਤਕਰੀਬਨ ਬਈ ਇਹ?
ਇਹ ਵੀਰੇ ਚੱਲਿਆ ਹੋਇਆ ਹੈਗਾ 400 ਘੰਟਾ ਚੱਲਿਆ ਗਿਆ ਹੋਇਆ।
400 ਘੰਟਾ।
ਹਾਂਜੀ ਵੀਰੇ, ਓਰੀਜਨਲ ਆ ਵੀਰੇ ਸਾਰਾ।
ਤੇ ਮੈਨੂੰ ਲੱਗਦਾ ਹਜੇ ਲੈ ਵੀ ਪੀਟੀਓ ਸਾਫਟ ਕੈਬ ਹਜੇ ਉਤਰਿਆ ਵੀ ਨਹੀਂ ਹੈਗਾ।
ਪੀਟੀਓ ਸਾਫਟ ਵਾਲਾ ਕੈਪ ਵੀਰੇ ਉਵੇਂ ਚੜਿਆ ਹੋਇਆ ਹੈਗਾ, ਬਾਕੀ
ਠੀਕ,
ਚੱਲਿਆ ਵੀ ਨਹੀਂ ਪੀਟੀ ਸਾਫਟ ਤੇ, ਪੀਟੀ ਸਾਫਟ ਤੇ ਚੱਲਿਆ ਵੀ ਨਹੀਂ ਹੈਗਾ।
ਪਲੇ ਬਲੂ ਬਿਲਕੁਲ ਵੀ ਨਹੀਂ ਹੈਗੀ ਵੀਰੇ, ਸਾਰਾ ਓਰੀਜਨਲ ਆ A to Z।
ਠੀਕ ਆ।
ਹਾਂ, ਜਿਹੜਾ ਰਿੰਬਾਂ ਤੇ ਸਟicker ਹੁੰਦੇ ਨੇ ਵੀਰੇ ਏਜੰਸੀ ਵੱਲੋਂ ਲੱਗੇ ਹੋਏ ਆ, ਉਹ ਵੀ ਲੱਗੇ ਹੋਏ ਆਗੇ।
ਤੇ ਜਿਵੇਂ ਆਪਾਂ ਕਹੇ ਸੀ ਤੁਸੀਂ ਉਹ ਵੀ ਲੱਗੇ ਹੋਏ ਹੈਗੇ।
ਹਾਂ ਵੀਰੇ, ਇੱਕ ਇਹਦੇ ਸੋਹ ਤੇ ਸਟicker ਲੱਗੇ ਪਏ ਹੁੰਦੇ ਆਗੇ ਏਜੰਸੀ ਵੱਲੋਂ, ਉਹ ਵੀ ਉਵੇਂ ਲੱਗੇ ਪਏ ਆ ਵੀਰੇ।
ਲੈ ਬਾਈ ਠੀਕ ਆ।
ਮੇਨ ਚੀਜ਼ ਉਹ ਆ ਦੇਖੋ।
ਤੁਸੀਂ ਮੰਨ ਕੇ ਚੱਲੋ ਵੀਡੀਓ ਦੇਖ ਕੇ ਆਏ, ਠੀਕ ਆ, ਜਿਹੜਾ ਵੀਡੀਓ 'ਚ ਦਿਖਾਇਆ ਹੋਇਆ ਸੀ ਉਹ ਤੋਂ ਵੱਧ ਕੇ ਨਿਕਲਿਆ ਬਾਈ।
ਹਾਂਜੀ ਵੀਰੇ, ਉਦੋਂ ਵੀਰੇ ਵੱਧ ਕੇ ਨਿਕਲਿਆਗਾ।
ਠੀਕ ਆ। ਜੇ ਹੁਣ ਜੇ
ਹਾਂ, ਆਹ ਦੇਖੋ ਵੀਰੇ, ਆਹ ਚੀਜ਼ਾਂ ਤੇ ਸਾਰਿਆਂ ਤੇ ਰੰਗ ਓਕਣੇ ਹੈਗਾ, ਸੀਲਡ ਪਿਆ ਵੀਰੇ ਬਿਲਕੁਲ ਹੀ ਸਾਰਾ।
ਠੀਕ ਆ, ਪੂਰਾ ਸੀਲਡ Trecter ਮਿਲ ਗਿਆ ਨਾ।
ਹਾਂਜੀ ਹਾਂ ਵੀਰੇ, ਆਹ ਦੇਖੋ ਸਾਰੀਆਂ ਸੀਲਾਂ ਓਕਣੀ ਨੇਗੀਆਂ ਬਿਲਕੁਲ।
ਜੇ ਹੁਣ ਲਾ ਕੇ ਚੱਲ ਲੋਕ ਕਹਿ ਦਿੰਦੇ ਨੇ ਨਾ।
ਨਹੀਂ ਇੰਨਾ ਮਤਲਬ ਕਿ ਤਕਰੀਬਨ ਫੇਰ ਵੀ ਸਾਰਾ ਉਵੇਂ ਹੀ ਆ
ਠੀਕ ਆ ਜੀ, ਠੀਕ ਹੈ। ਹੁਣ ਆਪਾਂ ਇਹਨੂੰ ਮੰਨ ਕੇ ਚੱਲੀਏ ਨਾ 23 ਮਾਡਲ 'ਚ ਮੰਨ ਕੇ ਚੱਲੀਏ ਨਾ, 24 ਮਾਡਲ ਹੀ ਮੰਨੋ।
ਨਾ ਵੀਰੇ। ਇਹਨੂੰ 24 ਮਾਡਲ ਹੀ ਮੰਨੋ ਤੁਸੀਂ, 24 ਮਾਡਲ ਹੀ ਮੰਨੋ ਵੀਰੇ।
ਅਸੀਂ 23 24 ਮਾਡਲ ਸਾਰੇ ਦੇਖੇ ਨੇ,
ਇਹਦੇ ਵਿੱਚ ਤੇ ਵੀਰੇ ਆਹ ਦੇਖੋ, ਏਜੰਸੀ ਵੱਲੋਂ ਲੱਗ ਕੇ ਆਉਂਦੇ ਨੇ ਓਕੇ ਦੇ ਸਟicker
ਠੀਕ ਹੈ ਜੀ,
ਅਸੀਂ 23 24 ਮਾਡਲ ਦੇਖੇ ਨੇ, ਕੋਈ
ਟੈਸਟਡ। ਇਹ ਜਦੋਂ ਉੱਥੋਂ ਪਾਸ ਕਰਦੇ
ਠੀਕ ਹੈ।
ਪਸੰਦ ਨਹੀਂ ਆਇਆ ਸਾਨੂੰ।
ਨੇਗੇ, ਇਹ ਸਾਰਾ ਕੁਝ ਉਵੇਂ ਹੀ ਆ ਵੀਰੇ।
ਇਧਰ ਨਿਗਾਹ ਫਰਮਾਈ ਜਸਪ੍ਰੀਤ, ਕਿਵੇਂ ਬਾਈ?
23 24 ਮਾਡਲ Trecter ਦੇਖੇ ਨੇ ਵੀਰੇ, ਕੋਈ ਪਸੰਦ ਨਹੀਂ।
ਕਿੱਥੇ ਤੱਕ ਗੇੜਾ ਮਾਰਿਆ ਬਈ ਇਹ?
ਅਸੀਂ ਨੇ ਵੀਰੇ ਕੋਈ ਛੱਡੀ ਨਹੀਂ ਹੈਗੀ, ਨਾ ਕੋਈ ਮੰਡੀ
ਛੱਡੇ ਨੇ।
ਅਸੀਂ ਵੀਰੇ ਸਾਰਾ ਘੁੰਮੇ ਹੋਏ ਆ।
ਛੱਡੀ ਆ, ਨਾ ਕੋਈ ਸਾਡਾ ਆਪਦਾ ਏਰੀਆ ਛੱਡਿਆ।
ਠੀਕ ਆ। ਤੇ ਆਏ ਕਿੱਥੋਂ ਜੀ ਬਾਈ ਇਹ?
ਅਸੀਂ ਵੀਰੇ ਨਾਭੇ ਦੇ ਕੋਲੋਂ ਆਏ ਆ।
ਨਾਭੇ ਕੋਲੋਂ।
ਹਾਂਜੀ,
ਠੀਕ ਆ ਬਾਈ, ਨਾਭੇ ਕੋਲੋਂ ਆਇਆ ਬਾਈ। Trecter ਪੂਰਾ ਕਹਿ ਲਈਏ ਕੋਕਾ ਪੀਸ ਮਿਲ ਗਿਆ ਨਾ।
ਐਨ ਪੂਰਾ ਕੰਮ ਵੀ ਜੈਨੂਇਨ ਆ ਵੀਰੇ, Trecter ਵੀ ਜੈਨੂਇਨ ਆ ਪੂਰਾ।
ਮੈਂ ਕਹਿੰਦਾ ਵੀਰੇ ਕੰਮ ਵੀ ਜੈਨੂਇਨ ਐਨ ਓਕੇ ਪੀਸ ਆ ਵੀਰੇ।
ਠੀਕ ਹੈ,
ਸਾਨੂੰ ਨਹੀਂ ਲੱਗਦਾ ਵੀ ਇੰਨਾ ਕੋਈ ਸਾਫ Trecter ਮਿਲੂ।
ਕਹਿ ਦਿੰਦੇ ਨੇ ਨਾ ਵੀ ਸ਼ੋਅ ਲਾ ਕੇ ਕੰਮ ਲੈਤਾ ਲੈ ਲੱਗਦਾ, ਤੁਹਾਨੂੰ ਲੱਗਦਾ ਤਾਂ ਨਹੀਂ ਨਾ?
ਨਾ ਨਾ ਵੀਰੇ, ਸਾਰਾ ਰੀਜਨਲ ਆ ਵੀਰੇ,
ਹਾਂ, ਕੋਈ ਅਗਲਾ ਕਹਿੰਦਾ ਵੀ ਕਲਮ ਮਾਰੀ ਹੋਣੀ ਜਾਂ ਕੋਈ ਕਿਤੋਂ ਪੇਂਟ ਹੋਣਾ ਜਾਂ ਸੋਹ ਲਾਹੀ ਹੋਈ ਹੈ ਜਾਂ ਟਾਇਰ ਬਦਲਾਏ ਹੋਏ ਨੇ, ਇਹੋ ਜਿਹਾ ਕੁਝ ਵੀ ਨਹੀਂ, ਸਾਰਾ ਕੁਝ ਓਰੀਜਨਲ ਆ।
ਠੀਕ ਹੈ, ਸਾਰਾ ਰੀਜਨਲ ਹੈਗਾ।
ਸਾਰਾ ਰੀਜਨਲ ਆ ਵੀਰੇ।
ਹਾਂ, ਸਾਰਾ ਓਰੀਜਨਲ ਚੈੱਕ ਕਰਕੇ ਫੇਰ ਲਿਆ।
ਠੀਕ ਆ ਬਾਈ, ਤੇ
ਇਹ ਬਾਈਆਂ ਨੇ ਮਾਰਕੀਟ ਨੂੰ ਰੇਟ ਵੀ 50,000 ਵੱਧ ਭਰਿਆ।
ਮਾਰ ਕੇ ਹਾਂ, ਰੇਟ ਵੀ ਹੋਰ ਸਾਰੇ ਕਿਤੇ ਵੀਰੇ ਅਸੀਂ ਦੱਸ ਰਹੇ ਹਾਂ
ਠੀਕ ਆ। ਪਹਿਲਾਂ ਹੋਰ ਕਿਤੇ ਵੀ ਪਤਾ ਕੀਤਾ ਉਹ Trecter ਬਾਰੇ?
ਮੇਨ ਵੀਰੇ ਸਮਾਈ ਦਾ ਮੁੱਲ ਹੈਗਾ ਸਾਰਾ।
23 24 ਮਾਡਲ।
ਸਮਾਈ ਦਾ ਮੁੱਲ ਹੁਣ।
ਮੇਨ ਵੀਰੇ ਸਮਾਈ ਦਾ ਮੁੱਲ ਹੈਗਾ, ਇਹ ਸਮਾਈ ਦੇ ਮੁੱਲ ਕਰਕੇ ਅਸੀਂ ਨੇ ਪੈਸੇ ਲਾਏ ਨੇ ਇਹਦੇ ਤੇ।
ਠੀਕ ਆ,
ਇਹ ਸਾਹਮਣੇ ਵੀ ਇੰਨਾ ਗਾ, ਨਵਾਂ ਵੀ ਨਹੀਂ ਇਹਦੀ ਰੀਸ ਕਰਦਾ।
ਨਵਾਂ ਵੀ ਨਹੀਂ ਰੀਸ ਕਰਦਾ।
ਹਾਂਜੀ ਵੀਰੇ, ਸਿਰਾ ਗੱਲਬਾਤ ਜਮਾ।
ਜੇ ਆਪਾਂ ਕਹਿ ਲਈਏ ਘਰੇ ਚਾਦਰ ਤੇ ਥੱਲੇ ਖੜਾਤਾ ਨਾ ਇੱਕ ਤਰ੍ਹਾਂ ਦਾ।
ਹਾਂ ਵੀਰੇ, ਇਹ ਤਾਂ ਬਸ ਇੱਕ ਲੈ ਕੇ ਖੜਾ ਰੱਖਿਆ ਸੀਗਾ, ਉਦੋਂ ਬਾਅਦ ਨਹੀਂ ਛੇੜਿਆ ਹੈਗਾ, ਉੱਥੇ ਹੀ ਖੜਾ, ਜਿਵੇਂ ਕਹਿੰਦੇ ਨੇ ਆਪਾਂ ਵੀ ਚਾਦਰ ਪਾ ਕੇ ਖੜਾਉਣਾ ਹੈਗਾ, ਉਹ ਕੰਮ ਕਰਤਾ।
ਠੀਕ ਹੈ ਜੀ, ਠੀਕ। ਹੁਣ ਤੁਸੀਂ ਤਾਂ ਉਹ ਕਰੋਗੇ,
ਆਪਾਂ ਤਾਂ ਚਲਾਉਣਾ ਵੀਰੇ ਇਹ।
ਚਲਾਉਣਾਗਾ, ਦੱਬਣਾਗਾ।
ਹਾਂਜੀ ਵੀਰੇ, ਆਪਣੇ ਤਾਂ ਦੱਬਣਾ, ਆਪਣੇ ਤਾਂ ਕੰਮ ਲੈਣਾ ਵੀਰੇ ਪੂਰਾ ਇਹ ਤਾਂ।
ਆਪਾਂ ਤਾਂ ਕੰਮ ਲੈਣਾ ਪੂਰਾ।
ਠੀਕ ਆ। ਤੇ ਇੰਨੀ ਇਹੀ ਪਸੰਦ ਕਰ ਦੋ ਬਈ, ਜੇ ਆਪਾਂ ਲੱਗ ਚੱਲੇ
ਹਾਂ ਵੀਰੇ, ਬਸ ਵੀਰੇ ਗਰਾਰੀ ਸੀਗੀ ਬੰਦੇ ਦੀ, ਕਹਿੰਦਾ ਲੈਣਾ ਤਾਂ ਇਹੀ ਲੈਣਾ, ਇਹੀ ਲੈਣਾ, ਬਸ 855 ਹੀ ਲੈਣਾ ਕਹਿੰਦਾ।
ਇਹੀ ਲੈਣਾ 855। ਠੀਕ ਆ ਜੀ, ਠੀਕ ਆ ਬਾਈ, ਵਧਾਈਆਂ ਤੈਨੂੰ।
ਹਾਂਜੀ ਵੀਰੇ, ਠੀਕ ਹੈ ਵੀਰੇ, ਓਕੇ ਵੀਰੇ, ਤੈਨੂੰ ਵੀ ਠੀਕ ਹੈ ਵੀਰੇ,
ਠੀਕ ਹੈ ਜੀ। ਲੈ ਬਾਈ ਜੀ, ਕਿਸੇ ਨੇ Trecter ਸੇਲ ਕਰਨਾ ਹੋਵੇ ਜਾਂ ਖਰੀਦਣਾ ਹੋਵੇ, ਕਿਸੇ ਵੀ ਪ੍ਰਕਾਰ ਦਾ ਕਿਰਾਏ ਤੇ ਲੈਣਾ ਹੋਵੇ, ਸਕਰੀਨ ਉੱਪਰ ਨੰਬਰ ਹੈਗਾ Baba tractor sale purchase ਹੰਡਾਏ ਵਾਲਿਆਂ ਦਾ, ਤੇ ਕਰ ਲਓ ਕੰਟੈਕਟ ਬਾਈ ਨੂੰ। ਤੇ ਕਮੈਂਟਾਂ 'ਚ ਬਾਈ ਜੀ ਵਧਾਈਆਂ ਜ਼ਰੂਰ ਦੇ ਦਿਓ ਬਾਈਆਂ ਨੂੰ। ਠੀਕ ਹੈ ਬਾਈ, ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫਿਰ ਤੋਂ ਬਾਈ, ਵਧਾਈਆਂ ਬਾਈ ਜੀ।
ਓਕੇ ਵੀਰੇ, ਠੀਕ ਹੈ ਵੀਰੇ, ਓਕੇ ਵੀਰੇ।